ਸਤਿ ਸ਼੍ਰੀ ਅਕਾਲ ਦੋਸਤੋ, jagbani ਟੀਵੀ ਵੇਖ ਰਹੇ ਹੋ, ਤੁਹਾਡਾ ਸਵਾਗਤ ਹੈ। ਮੈਂ ਹਾਂ ਆਦਰਸ਼ ਜੋਸਨ। ਇਸ ਟਾਈਮ ਮੌਜੂਦ ਹਾਂ ਜਲਾਲਾਬਾਦ ਹਲਕੇ ਦਾ ਪਿੰਡ ਹੈ ਲੱਧੂ ਵਾਲਾ ਉਤਾੜ, ਜਿੱਥੇ ਅੱਜ ਪੂਰੇ ਸੂਬੇ ਭਰ ਦੇ ਵਿੱਚ ਪੰਚਾਇਤੀ ਵੋਟਾਂ ਸਰਪੰਚਾਂ ਦੀਆਂ ਪਵਾਈਆਂ ਜਾ ਰਹੀਆਂ ਨੇ। ਸੂਬੇ ਭਰ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਇਹ ਸਰਪੰਚੀ ਦੀਆਂ ਵੋਟਾਂ ਪਾਈਆਂ ਜਾ ਰਹੀਆਂ ਨੇ। ਤਾਂ ਉੱਥੇ ਅੱਜ ਪਿੰਡ ਲੱਧੂਵਾਲਾ ਦੇ ਵਿੱਚ ਵੀ ਸਰਪੰਚੀ ਦੀ ਜਿਮਨੀ ਚੋਣ ਕਰਵਾਈ ਜਾ ਰਹੀ ਹੈ, ਤਾਂ ਜਿਹਦੇ ਵਿੱਚ ਦੋ ਉਮੀਦਵਾਰ ਮੁਕਾਬਲੇ ਦੇ ਵਿੱਚ ਨੇ, ਮੈਦਾਨ ਦੇ ਵਿੱਚ ਨੇ, ਚੋਣ ਅਖਾੜੇ ਦੇ ਵਿੱਚ ਨੇ। ਤਾਂ ਪੂਰਾ ਪਿੰਡ ਮੌਜੂਦ ਹੈ, ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ, ਵੋਟਰਾਂ ਨਾਲ ਗੱਲਬਾਤ ਕਰਾਂਗੇ। ਕੀ ਨੇ ਤੁਹਾਡੀਆਂ ਪਿੰਡ ਦੀਆਂ ਸਮੱਸਿਆ, ਕਿਉਂ ਚੁਣੋਗੇ ਨਵਾਂ ਸਰਪੰਚ, ਕਿਹੜੀ ਪਿੰਡ ਦੀ ਅਹਿਮ ਮੰਗ ਹੈ ਜਿਹੜੀ ਲੋਕਾਂ ਦੁਆਰਾ ਸਰਪੰਚ ਨੂੰ ਕਹਿ ਕੇ ਪੂਰੀ ਕਰਵਾਈ ਜਾਵੇਗੀ। ਤਾਂ ਸਾਡੇ ਨਾਲ ਦੋਵੇਂ ਸਰਪੰਚ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ, ਇਸ ਟਾਈਮ ਮੌਜੂਦ ਹਾਂ ਉਸ ਪੋਲਿੰਗ ਬੂਥ ਤੇ, ਸਟੇਸ਼ਨ ਤੇ, ਜਿੱਥੇ ਵੋਟਾਂ ਪੈ ਰਹੀਆਂ ਨੇ। ਤਾਂ ਵੇਖੋ, ਲੰਮੀਆਂ ਲੰਮੀਆਂ ਲਾਈਨਾਂ ਦੇ ਵਿੱਚ ਲੋਕ ਨਜ਼ਰ ਆ ਰਹੇ ਨੇ, ਬੀਬੀਆਂ ਭੈਣਾਂ ਵੀ ਤੇ ਵੀਰ ਵੀ, ਵੱਖਰੀਆਂ ਵੱਖਰੀਆਂ ਕਤਾਰਾਂ ਦੇ ਵਿੱਚ ਲੋਕ ਨਜ਼ਰ ਆ ਰਹੇ ਨੇ। ਔਰ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ। ਸਿਵਲ ਲੋਕਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਬਿਲਕੁਲ ਵਧੀਆ ਢੰਗ ਦੇ ਨਾਲ ਡਿਊਟੀਆਂ ਨਿਭਾਈਆਂ ਜਾ ਰਹੀਆਂ ਨੇ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਜਲਾਲਾਬਾਦ ਹਲਕੇ ਦੇ ਡੀਐਸਪੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਵੇਂ ਦੇ ਪ੍ਰਬੰਧ ਕੀਤੇ ਗਏ ਨੇ। ਅੱਜ ਇਸ ਸਕੂਲ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਲੱਧੂਵਾਲਾ ਪਿੰਡ ਦੇ ਵਿੱਚ।
ਜੀ, ਕਿੰਨੇ ਉਮੀਦਵਾਰ ਖਲੋਤੇ ਨੇ ਤੁਹਾਡੇ ਪਿੰਡ ਦੇ, ਪਤਾ?
ਬਿਲਕੁਲ, ਬਹੁਤ ਵਧੀਆ ਮਾਹੌਲ ਹੈ ਜੀ।
ਹਾਂ, ਕਿੰਨੇ ਉਮੀਦਵਾਰ ਖੜੇ ਨੇ, ਪਤਾ?
ਦੋ ਆ ਜੀ।
ਦੋ ਹੈ।
ਹਾਂਜੀ।
ਤੇ ਕਿੰਨੀ ਵੋਟ ਪੋਲ ਹੋ ਗਈ ਹੁਣ ਤੱਕ?
ਉਹ ਜਦੋਂ ਮੈਂ ਬਾਹਰ ਆਇਆ ਸੀ, ਉਹ 301 ਬੂਥ ਤੇ ਹੋਈ ਸੀ ਜੀ।
ਅੱਛਾ ਜੀ।
ਹਾਂਜੀ, ਦੋ ਬੂਥ ਨੇ ਸਾਡੇ ਪਿੰਡ ਦੇ ਜੀ।
ਅੱਛਾ ਜੀ।
ਹਾਂਜੀ।
ਤੇ ਅਕਸਰ ਪੋਲ ਕਿੰਨੀ ਹੁੰਦੀ ਹੈ ਵੋਟ?
1400 ਵੋਟ ਪੋਲ ਹੁੰਦੀ ਹੈ ਜੀ।
ਟੋਟਲ ਕਿੰਨੀ ਆ?
ਟੋਟਲ 1700 ਕੁਛ ਵੋਟਾਂ ਹੈ ਜੀ।
ਅੱਛਾ ਜੀ। ਕਦੇ ਸਰਪੰਚੀ ਇਲੈਕਸ਼ਨ ਹੋਣ, ਚਾਹੇ ਕੋਈ ਵਿਧਾਨ ਸਭਾ ਦੇ ਜਾਂ ਪਾਰਲੀਮੈਂਟ ਦੇ, ਕਦੇ ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ?
ਬਿਲਕੁਲ ਜੀ, ਬਿਲਕੁਲ ਨਹੀਂ ਜੀ। ਸਾਡਾ ਪਿੰਡ ਬਹੁਤ ਵਧੀਆ ਅਮਨ ਸ਼ਾਂਤੀ ਵਾਲਾ ਪਿੰਡ ਹੈ ਜੀ।
ਅਪੀਲ ਕੀ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਬਿਲਕੁਲ ਕੁਛ ਨਹੀਂ ਵੀ ਜਿੰਨੀ ਵੋਟ ਬਣੀ ਆ, ਸਾਰੇ ਮੇਰੇ ਵੀਰ ਆ ਕੇ ਵੋਟ ਤੇ ਭੁਗਤਾਨ ਕਰਨੀ।
ਮੇਰੇ ਪਿੰਡ 'ਚ ਪਹੁੰਚਣ ਤੇ ਤੁਹਾਡਾ ਧੰਨਵਾਦ ਕੀਤਾ ਜਾਂਦਾ ਜੀ।
ਜੀ।
ਮਾਹੌਲ ਚੋਣਾਂ ਦਾ ਬਹੁਤ ਵਧੀਆ ਜੀ।
ਜੀ।
ਮੇਰੇ ਧਰਮ ਪਤਨੀ ਅਮਰਜੀਤ ਕੌਰ ਉਮੀਦਵਾਰ ਨੇ ਸਰਪੰਚੀ ਦੀ ਚੋਣ ਲੜ ਰਹੇ ਨੇ ਤੇ ਬਹੁਤ ਸੋਹਣਾ ਮਾਹੌਲ ਆ, ਬੜਾ ਲੋਕਾਂ ਦਾ ਪਿਆਰ ਮਿਲ ਰਿਹਾ।
ਜੀ। ਜੀ। ਕਿੰਨੀ ਵੋਟ ਹੈ ਇਸ ਪਿੰਡ ਦੀ?
ਪਿੰਡ ਦੀ ਵੋਟ 1700 ਦੇ 1725 ਦੇ ਲਗਭਗ ਵੋਟ ਹੈਗੀ ਹੈ।
ਅੱਛਾ ਜੀ, ਤੇ ਕਿੰਨੀ ਪੋਲ ਕਿੰਨੀ ਹੁੰਦੀ ਹੈ?
ਪੋਲ 1350 ਤੋਂ 13 ਤੋਂ 1350 ਜਿਹੜੀ ਵੋਟ ਪੋਲ ਹੋ ਜਾਂਦੀ ਹੈ ਜੀ।
ਤੁਹਾਡਾ ਚੋਣ ਨਿਸ਼ਾਨ ਕੀ ਹੈ?
ਚੋਣ ਨਿਸ਼ਾਨ ਬਾਲਟੀ ਹੈ ਜੀ।
ਅੱਛਾ ਜੀ, ਤੇ ਸਵੇਰੇ ਕਿੰਨੇ ਵਜੇ ਸ਼ੁਰੂ ਹੋਈਆਂ ਸੀ ਚੋਣਾਂ?
ਚੋਣਾਂ ਠੀਕ 8 ਵਜੇ ਸ਼ੁਰੂ ਹੋਈਆਂ ਜੀ।
ਜੀ।
ਹਾਂਜੀ।
ਤੇ ਕਿੰਨੇ ਵਜੇ ਤੱਕ ਸ਼ਾਮ?
ਇਹ 8 ਤੋਂ 4 ਵਜੇ ਤੱਕ ਟਾਈਮ ਹੈ ਜੀ।
ਕੋਈ ਲੱਗਾ ਪਤਾ ਕਿੰਨੇ ਕੁ ਪਰਸੈਂਟ ਪੋਲ ਹੋ ਗਈ ਆ?
ਪੋਲ ਤਕਰੀਬਨ 11 ਕੁ ਵਜੇ ਤਾਂ ਮੰਨ ਕੇ ਚੱਲੋ ਵੀ ਦੋ ਬੂਥ ਨੇ ਜੀ, 148 ਨੰਬਰ ਤੇ 149 ਨੰਬਰ, ਤੇ ਦੋਨਾਂ ਬੂਥਾਂ ਦੇ ਲਗਭਗ 270 ਤੋਂ 80-80 ਵੋਟਾਂ ਪੋਲ ਹੋ ਚੁੱਕੀਆਂ ਸੀ।
ਜੀ ਜੀ ਜੀ।
ਮੈਨੂੰ ਜੀ ਬਹੁਤ ਸਾਲ ਹੋ ਗਏ ਆ।
ਕੀ ਅੱਜ ਸੰਤੁਸ਼ਟ ਹੋ, ਵੋਟ ਪਾ ਕੇ ਆਏ ਹੋ ਉਮੀਦਵਾਰ ਨੂੰ, ਅੱਜ ਖੁਸ਼ ਹੋ ਤੁਸੀਂ?
ਖੁਸ਼।
ਜਿਹੜੇ ਉਮੀਦਵਾਰ ਨੇ ਵੋਟ ਪਾਈ ਹੈ, ਲੱਗਦਾ ਪਿੰਡ ਦਾ ਕੰਮ ਹੋਊਗਾ?
ਹੋਊਗਾ ਜੀ।
ਅੱਛਾ,
ਹਾਂਜੀ, ਉਹ ਬਿਲਕੁਲ ਹੈਗਾ। ਬੰਦੇ ਬਹੁਤ ਠੀਕ ਆ। ਅੱਗੇ
ਹੋਰ ਕੀ ਪਿੰਡ ਦੀ ਡਿਮਾਂਡ ਹੈ ਜਿਹੜੀ ਸਰਪੰਚ ਸਾਹਿਬ ਤੋਂ ਕਹਿ ਕੇ ਪੂਰੀ ਕਰੋਗੇ, ਜਿਹੜਾ ਤੁਹਾਨੂੰ ਲੱਗਦਾ ਵੀ ਪਿੰਡ ਦੇ ਵਿੱਚ ਘਾਟ ਹੈ?
ਹੋਰ ਹੈਗੀ ਤਾਂ ਹੈ ਜੀ ਘਾਟ ਸਕੂਲ ਦੀ, ਘਾਟ ਵੱਡੀ ਘਾਟ ਆ ਸਕੂਲ ਦੀ ਆ।
ਅੱਛਾ,
ਇੱਥੇ ਗਰੀਬਾਂ ਦੇ ਬੱਚੇ ਪੜ੍ਹਦੇ ਆ ਅਤੇ ਵੱਡੇ ਲੋਕ ਪਾਸ ਪੜ੍ਹਦੇ ਆ, ਵੱਡਾ ਸਕੂਲ ਨਹੀਂ ਬਣਦਾ।
ਮਤਲਬ ਤੁਸੀਂ ਉਹਨੂੰ ਕਹੋਗੇ ਵੀ ਸਕੂਲ ਸਾਡਾ ਵੱਡਾ ਬਣਾਇਆ ਜਾਵੇ।
ਹਾਂਜੀ ਹਾਂਜੀ, ਕਈਆਂ ਨੂੰ ਕਿਹਾ, ਬਾਦਲ ਸਾਹਿਬ ਕਹਿੰਦੇ ਨੇ, ਗੋਲਡੀ ਸਾਹਿਬ ਨੂੰ ਆਖਿਆ ਹੈ।
ਅੱਛਾ,
ਹਾਂਜੀ, ਗੋਲਡੀ ਸਾਹਿਬ ਕੰਮ ਬਹੁਤ ਕਰਦਾ।
ਵਧੀਆ ਕਰ ਰਿਹਾ ਐਮਐਲਏ ਸਾਹਿਬ ਗੋਲਡੀ ਕੰਬੋਜ।
ਹਾਂਜੀ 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 ਹਾਂਜੀ, ਵਧੀਆ ਕੰਮ। ਇਹ ਗਾਂਹ ਵੀ ਇਹਨੂੰ ਬਣਾਵਾਂਗੇ।
ਇਹ ਦੋ ਉਮੀਦਵਾਰ ਆ ਜੀ ਤੇ ਫਿਲਹਾਲ ਤਾਂ ਸੋਹਣਾ ਮਾਹੌਲ ਚੱਲੀ ਜਾਂਦਾ, ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ।
ਤੁਹਾਡਾ ਚੋਣ ਨਿਸ਼ਾਨ ਕੀ ਹੈ?
ਟਰੈਕਟਰ ਹੈ ਜੀ।
ਤੁਹਾਡੇ ਕੌਣ ਲੜ ਰਿਹਾ ਇਲੈਕਸ਼ਨ?
ਮੇਰੇ ਮਾਤਾ ਜੀ ਲੜ ਰਹੇ ਨੇ, ਬਲਵਿੰਦਰ ਕੌਰ।
ਜੀ ਜੀ। ਕਿੰਨੀ ਵੋਟ ਕਿੰਨੀ ਪਿੰਡ ਦੀ?
1700 ਪਲੱਸ ਹੈ ਜੀ ਤੇ 1400 ਪਲੱਸ ਹੋਣ ਦੀ ਸੰਭਾਵਨਾ ਹੈ
ਜੀ। ਜਿਹੜੀ ਪੋਲ ਹੋਣੀ ਹੈ।
ਜੀ।
ਹੁਣ ਤੱਕ ਕਿੰਨੇ ਪਰਸੈਂਟ ਪੋਲ ਹੋ ਗਈ ਵੋਟ?
ਹੁਣ ਤੱਕ ਤਾਂ 50-50 ਹੈ ਜੀ।
50-50। ਤੇ ਭਾਈਚਾਰਕ ਸਾਂਝ ਨੂੰ ਦੇਖਦੇ ਹੋਏ ਪਿੰਡ ਦਾ ਮਾਹੌਲ ਕੀ ਹੈ, ਕਿਉਂਕਿ ਅਕਸਰ ਹੀ ਪੰਚਾਇਤੀ ਚੋਣਾਂ ਦੇ ਵਿੱਚ ਲੜਾਈ ਝਗੜੇ ਦੇ ਮਸਲੇ ਦੇਖਣ ਨੂੰ ਮਿਲਦੇ ਨੇ।
ਸਰ, ਪਹਿਲਾਂ ਵੀ ਪੋਲ ਹੋਈ ਸੀ, ਬਹੁਤ ਸੋਹਣੀ ਪੋਲ ਹੋਈ ਸੀ, ਉਹਦੇ 'ਚ ਮੇਰੇ ਵਾਈਫ ਜਿੱਤੇ ਸੀਗੇ, ਚੰਗੀ ਲੀਡ ਨਾਲ ਜਿੱਤੇ ਸੀਗੇ ਔਰ ਪੂਰੇ ਨਗਰ ਨੇ ਬੜਾ ਸਹਿਯੋਗ ਦਿੱਤਾ ਜੀ, ਪਿਆਰ ਬਹੁਤ ਦਿੱਤਾ ਜੀ।
ਹਾਂ। ਅੱਛਾ ਜੀ। ਅੱਛਾ ਜੀ। ਉਹਨਾਂ ਦੀ ਡੈਥ ਤੋਂ ਬਾਅਦ ਦੇ ਵਿੱਚ?
ਉਹਨਾਂ ਦੀ ਡੈਥ ਤੋਂ ਬਾਅਦ ਫਿਰ ਆਪਣੇ ਨਗਰ ਨੇ ਫਿਰ ਦੁਬਾਰਾ ਖੜਾ ਕੀਤਾ ਜੀ।
ਜੀ ਜੀ।
ਉਮੀਦਾਂ ਆਪਣੇ ਤੇ ਲਾਈਆਂ, ਤੁਹਾਡੀ ਸਰਕਾਰ ਆ, ਤੁਸੀਂ ਕੰਮ ਕਰਾ ਸਕਦੇ ਹੋ, ਅਸੀਂ ਤੁਹਾਨੂੰ ਦੁਬਾਰਾ ਮਾਤਾ ਜੀ ਦੇ ਭਰੋ ਫਾਰਮ।
ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਭਾਈਚਾਰਕ ਸਾਂਝ ਨੂੰ ਦੇਖਦੇ ਹੋਏ?
ਅਸੀਂ ਤਾਂ ਇਹੀ ਬੇਨਤੀ ਕਰਦੇ ਜੀ, ਜਿੰਨਾ ਪਿਆਰ ਤੁਸੀਂ ਪਹਿਲਾਂ ਦਿੱਤਾ ਜੀ, ਉਦੋਂ ਵੱਧ ਚੜ੍ਹ ਕੇ ਦੇ ਰਹੇ ਹੋ।
ਜੀ।
ਅਸੀਂ ਸਾਰੀ ਜ਼ਿੰਦਗੀ ਤੁਹਾਡਾ।